ਉਹੀਓ ਹੀ ਇਨਸਾਨ ਨੂੰ ਜਿਹੜਾ ਹੈ ਸਫਲਤਾ ਮਿਲਦੀ ਹੈ, ਜਸਟਿਸ ਖਾਲੀ ਜੁਡੀਸ਼ਰੀ ਤੇ ਹੀ ਮਿਲਦਾ ਹੈ। ਤੁਸੀਂ ਆਪੇ ਦੇਖ ਲਿਆ ਸਰਕਾਰਾਂ ਤੇ ਪੁਲਿਸ ਦਾ ਕੀ ਹਾਲ ਹੈ, ਜੋ ਉਹਨਾਂ ਨੇ ਸਾਡੇ ਨਾਲ ਕੀਤਾ। ਤੇ ਅਸੀਂ ਕੋਰਟ ਦਾ ਰੁਖ ਇਸੀ ਕਰਕੇ ਲਿਆ ਸੀਗਾ ਕਿ ਉਹ ਵਿਸ਼ਵਾਸ, whether it was High Court, ਉੱਥੇ ਵੀ ਭਰੋਸਾ ਸਾਨੂੰ ਮਿਲਿਆ ਕਿ ਹਾਂ, they have done justice with us. ਅੱਜ ਉਹਨਾਂ ਦੀ ਜਿਹੜੀ ਬੇਲ ਦੀ ਸੀ, ਉਹ ਸਟੇ ਨਹੀਂ ਮਿਲੀ ਉਹਨਾਂ ਨੂੰ, and I'm very happy ਕਿ ਜੱਜ ਸਾਹਿਬ ਨੇ ਸੁਣਿਆ ਐਂਡ ਅੱਗੇ 11th ਦੀ ਡੇਟ ਪਾਈ ਹੈ। ਬਾਕੀ ਵਟਐਵਰ ਹੈ, ਜੁਡੀਸ਼ਰੀ ਤੇ ਹੈਗਾ matter, we have to only trust them. ਸਤਿਅਮੇਵ ਜਯਤੇ ਜਦੋਂ ਕਹਿੰਦੇ ਤੇ ਸੱਤਿਆ ਦੀ ਜੀਤ ਹੋਏਗੀ ਹੋਏਗੀ। ਜੀ, ਮੈਂ ਤੁਹਾਨੂੰ ਪਹਿਲੇ ਵੀ ਦੱਸਿਆ ਹੀ ਹੈ, ਜਦੋਂ ਹਾਈ ਕੋਰਟ ਤੇ ਵੀ, it is only judiciary ਵਿੱਚ, ਜੋ ਜੁਡੀਸ਼ਰੀ ਹੈ ਉਹੀਓ ਹੀ ਇਨਸਾਨ ਨੂੰ ਜਿਹੜਾ ਹੈ ਸਫਲਤਾ ਮਿਲਦੀ ਹੈ, ਜਸਟਿਸ ਖਾਲੀ ਜੁਡੀਸ਼ਰੀ ਤੇ ਹੀ ਮਿਲਦਾ ਹੈ। ਤੁਸੀਂ ਆਪੇ ਦੇਖ ਲਿਆ ਸਰਕਾਰਾਂ ਤੇ ਪੁਲਿਸ ਦਾ ਕੀ ਹਾਲ ਹੈ, ਜੋ ਉਹਨਾਂ ਨੇ ਸਾਡੇ ਨਾਲ ਕੀਤਾ। ਤੇ ਅਸੀਂ ਕੋਰਟ ਦਾ ਰੁਖ ਇਸੀ ਕਰਕੇ ਲਿਆ ਸੀਗਾ ਕਿਉਂਕਿ ਸਾਨੂੰ ਖਾਲੀ ਇੱਕ ਜੁਡੀਸ਼ਰੀ ਤੇ ਹੀ ਵਿਸ਼ਵਾਸ ਸੀਗਾ। ਉਹ ਵਿਸ਼ਵਾਸ, whether it was High Court, ਉੱਥੇ ਵੀ ਭਰੋਸਾ ਸਾਨੂੰ ਮਿਲਿਆ ਕਿ ਹਾਂ, they have done justice with us. ਅੱਜ ਉਹਨਾਂ ਦੀ ਜਿਹੜੀ ਬੇਲ ਦੀ ਸੀ, ਉਹ ਸਟੇ ਨਹੀਂ ਮਿਲੀ ਉਹਨਾਂ ਨੂੰ। ਹੋਰ ਵਾਟ ਵੀ ਸੇ, ਜੁਡੀਸ਼ਰੀ ਕਹਿੰਦੇ ਨਾ, ਸਤਿਅਮੇਵ ਜਯਤੇ, ਸੋ ਸੱਤਿਆ ਨਾਲ ਹਮੇਸ਼ਾ ਜੁਡੀਸ਼ਰੀ ਖੜੀ ਹੈ ਔਰ ਹਮੇਸ਼ਾ ਉੱਥੇ ਹੀ ਸੱਚਾਈ ਨੂੰ ਹੱਕ ਮਿਲ, ਮਤਲਬ ਜਸਟਿਸ ਮਿਲਦਾ ਹੈ। ਐਂਡ I'm very happy ਕਿ ਜੱਜ ਸਾਹਿਬ ਨੇ ਸੁਣਿਆ ਐਂਡ ਅੱਗੇ 11th the date ਪਾਈ ਹੈ। ਬਾਕੀ ਵਟਐਵਰ ਹੈ, ਜੁਡੀਸ਼ਰੀ ਤੇ ਹੈਗਾ matter, we have to only trust them. ਸਤਿਅਮੇਵ ਜਯਤੇ ਜਦੋਂ ਕਹਿੰਦੇ ਤੇ ਸੱਤਿਆ ਦੀ ਜੀਤ ਹੋਏਗੀ ਹੋਏਗੀ।
ਮੈਮ, ਸਟੇ ਮਿਲਣ ਦਾ ਮੈਂ ਜਿਸ ਤਰ੍ਹਾਂ ਕਿ ਕਾਗਜ਼ ਮੰਗਾਏ ਗਏ ਸੀ, ਉਹ ਕਾਗਜ਼ ਪੇਸ਼ ਨਹੀਂ ਕੀਤੇ ਗਏ?
ਜੀ, ਸਟੇ ਨਹੀਂ ਹੁੰਦਾ ਇੰਟਰਿਮ। ਉਹਨਾਂ ਨੇ ਕਿਹਾ ਜਦ ਤੱਕ ਮੈਂ ਡਾਕੂਮੈਂਟ, ਬਹਿਸ ਹੋਈ ਸੀਗੀ ਦੋਨਾਂ ਵਕੀਲਾਂ ਦੀ, ਉਸਦੇ ਬੇਸਿਸ ਤੇ ਉਹਨਾਂ ਨੇ ਸਟੇ ਨਹੀਂ ਦਿੱਤਾ ਬੇਲ ਦਾ। ਹੋਰ ਉਹਨਾਂ ਨੇ 11 ਤਰੀਕ ਦੀ ਡੇਟ ਰੱਖੀ ਹੈ ਅੱਗੇ ਕਾਰਵਾਈ ਲਈ। ਸੋ ਬਾਕੀ we will, ਜੋ ਵੀ ਹੋਏਗਾ 11 ਤਰੀਕ ਨੂੰ ਤੁਹਾਨੂੰ ਅਪਡੇਟ ਕਰ ਦਿੱਤਾ।
ਮੈਮ, ਜਿਸ ਤਰ੍ਹਾਂ ਕਿ ਇਹ ਸਿਰਫ ਇੱਕ ਵਿਅਕਤੀ ਵੱਲੋਂ ਹੀ ਪਾਏ ਗਏ ਜ਼ਮਾਨਤ ਲਈ ਤੇ ਕਰੀ ਗਈ ਹੈ ਜਾਂ ਹੋਰ?
ਜੀ ਹਾਂਜੀ, ਇੱਕ ਵਿਅਕਤੀ ਵੱਲੋਂ, ਰੋਨੀ ਸਿੰਘ ਵੱਲੋਂ ਜ਼ਮਾਨਤ ਪਾਈ ਗਈ ਹੈ। ਐਂਡ ਬਾਕੀ ਅੱਜ ਬਹਿਸ ਹੋਈ ਸੀਗੀ, ਜਿਹੜਾ ਸੀ ਆਏਗਾ ਆਰਡਰ ਕੋਰਟ ਦੇ, ਉਹ ਤੁਹਾਨੂੰ ਮਿਲ ਹੀ ਜਾਏਗਾ। ਬਟ ਮੈਂ ਇੱਕੋ ਚੀਜ਼ ਕਹਿਣਾ ਚਾਹਾਂਗੀ ਕਿ ਆਪਾਂ ਇਹ ਹਰ ਬੰਦੇ ਨੂੰ ਮੈਂ ਰਿਕੁਐਸਟ ਕਰਾਂਗੀ, ਜਿਨ੍ਹਾਂ ਨੂੰ ਇਨਸਾਫ ਨਹੀਂ ਮਿਲਦਾ, ਇੱਕ ਕੋਰਟ ਹੈਗੀ ਮੈਜਿਸਟ੍ਰੇਟ, ਜਿੱਥੇ ਆਪਣਾ ਕਹਿੰਦੇ ਨਾ ਕੋ ਜੱਜ, ਉੱਥੇ ਹੀ ਜਾ ਕੇ ਸਾਨੂੰ ਇਨਸਾਫ ਮਿਲੇਗਾ। ਤਾਂ ਹਰ ਬੰਦੇ ਨੂੰ ਵਿਸ਼ਵਾਸ ਰੱਖਣ ਦੀ ਲੋੜ ਹੈ। This is only when it is written, ਮੈਂ ਬਾਰ-ਬਾਰ ਇਹ ਗੱਲ ਕਹਿੰਦੀ ਹਾਂ, ਸਤਿਅਮੇਵ ਜਯਤੇ, ਉਹਨਾਂ ਦੇ ਸੀਟ ਪਿੱਛੇ ਲਿਖਿਆ ਤੇ ਸੱਤਿਆ ਨੂੰ ਹਮੇਸ਼ਾ ਜਸਟਿਸ ਕੋਰਟ ਤੇ ਹੀ ਮਿਲਦਾ।
ਮੈਮ, chandigarh ਪੁਲਿਸ ਵੱਲੋਂ ਇਨਕੁਆਇਰੀ ਮਾਰੀ ਗਈ ਤੇ ਉਹ ਵੀ ਤੁਸੀਂ ਸੈਟੀਸਫਾਈਡ ਹੋ ਉਸ ਤੋਂ?
ਹਾਂਜੀ, ਬਿਲਕੁਲ ਜੀ, that is what we wanted and we are 100% sure ਕਿ ਟ੍ਰਾਇਲ ਜਿਹੜਾ ਹੋਏਗਾ, inquiry will be, they will do justice with everybody.
ਠੀਕ।
ਸਾਡੇ ਐਡੀਸ਼ਨਲ ਸੈਸ਼ਨ ਜੱਜ ਸਾਹਿਬ ਮੈਡਮ ਸੁਰਿੰਦਰਪਾਲ ਕੌਰ ਜੀ ਦੀ ਕੋਰਟ ਦੇ ਵਿੱਚ ਰੌਣੀ ਸਿੰਘ inspector the bail application for grant of anticipatory bail ਉਹ ਲੱਗੀ ਹੋਈ ਸੀ, ਜਿਹਦੇ 'ਚ ਜੱਜ ਸਾਹਿਬ ਨੇ ਅੱਜ ਵਾਸਤੇ ਰਿਕਾਰਡ ਮੰਗਵਾਇਆ ਸੀ chandigarh ਪੁਲਿਸ ਤੋਂ, ਯੂਟੀ ਪੁਲਿਸ ਤੋਂ, ਕਿਉਂਕਿ ਇਨਵੈਸਟੀਗੇਸ਼ਨ ਆਨਰੇਬਲ ਹਾਈ ਕੋਰਟ ਦੇ ਆਰਡਰਸ ਦੇ ਮੁਤਾਬਕ, ਡਾਇਰੈਕਸ਼ਨ ਦੇ ਮੁਤਾਬਕ ਉੱਥੇ ਟ੍ਰਾਂਸਫਰ ਹੋ ਗਈ ਹੈ, ਪਰ ਰਿਕਾਰਡ ਅੱਜ ਨਹੀਂ ਆ ਸਕਿਆ। ਲੇਕਿਨ ਉਹਨਾਂ ਦੀ ਐਪਲੀਕੇਸ਼ਨ ਤੇ ਡਿਫੈਂਸ ਕਾਉਂਸਲ ਨੇ, ਰੌਣੀ ਸਿੰਘ ਦੇ ਵਕੀਲ ਸਾਹਿਬ ਨੇ ਅੱਜ ਬਹਿਸ ਸ਼ੁਰੂ ਕੀਤੀ। ਇਹ ਰਿਕੁਐਸਟ ਕੀਤੀ ਆਨਰੇਬਲ ਕੋਰਟ ਨੂੰ ਕਿ ਸਾਨੂੰ ਜਦੋਂ ਤੱਕ ਇਸ ਪਟੀਸ਼ਨ ਦੀ ਰੈਗੂਲਰ ਸੁਣਵਾਈ ਜਾਂ ਪੱਕੀ ਸੁਣਵਾਈ ਵੇਲੇ ਰਿਕਾਰਡ ਆਏਗਾ, ਉਦੋਂ ਤੱਕ ਸਾਨੂੰ ਰਾਹਤ ਦਿੱਤੀ ਜਾਵੇ ਤਾਂ ਕਿ ਸਾਨੂੰ ਕੋਈ ਅਰੈਸਟ ਨਾ ਕਰ ਸਕੇ, ਜਿਸ ਨੂੰ ਅਸੀਂ ਕੰਪਲੇਨੈਂਟ ਸਾਈਡ ਤੋਂ ਅਪੋਜ਼ ਕੀਤਾ ਔਰ ਕੁਝ ਫੈਕਟਸ ਜੱਜ ਸਾਹਿਬ ਦੇ ਸਾਹਮਣੇ ਲਿਆਂਦੇ। ਕਿਉਂਕਿ ਮੈਟਰ ਹੁਣ ਸਬ ਜੁਡਿਸ ਹੈ, ਇਸ ਕਰਕੇ ਮੈਂ ਬਾਕੀ ਡਿਟੇਲ ਨਹੀਂ ਦੱਸ ਸਕਦਾ, ਲੇਕਿਨ ਉਹਨਾਂ ਦੀ ਜੋ ਰਿਕੁਐਸਟ ਸੀ ਇੰਟਰਮ ਬੇਲ ਦੀ, ਉਹ ਜੱਜ ਸਾਹਿਬ ਨੇ ਰਿਜੈਕਟ ਕਰ
ਸਰ, 11 ਨੂੰ ਅਗਲੀ ਡੇਟ ਮਿਲੀ ਹੈ।
11 ਤਰੀਕ ਨੂੰ ਰਿਕਾਰਡ ਮੰਗਵਾਇਆ ਹੈ ਔਰ ਉਸ ਦਿਨ ਫਾਈਨਲ ਆਰਗੂਮੈਂਟਸ ਹੋਣਗੇ ਇਹਨਾਂ ਦੀ ਬੇਲ ਐਪਲੀਕੇਸ਼ਨ ਤੇ ਰੌਣੀ ਸਿੰਘ ਦੀ।
ਸਰ, ਕਿਹੜਾ ਕਿਹੜਾ ਰਿਕਾਰਡ ਹੈ ਜਿਹੜਾ ਅੱਜ ਪਹੁੰਚਿਆ ਨਹੀਂ ਤੇ ਉਹਦੀ ਲੋੜ ਹੈ ਅਦਾਲਤ ਨੂੰ?
ਜੋ ਕੰਪਲੀਟ ਫਾਈਲ ਇਨਵੈਸਟੀਗੇਸ਼ਨ ਦੀ ਹੈ, ਉਹ ਅੱਜ ਆਨਰੇਬਲ ਕੋਰਟ ਸਾਹਮਣੇ ਪੇਸ਼ ਨਹੀਂ ਹੋ ਸਕੀ। ਨੈਕਸਟ ਡੇਟ ਤੇ ਪੇਸ਼ ਕਰਨਗੇ, ਸੋ ਉਸ ਦਿਨ ਆਰਗੂਮੈਂਟਸ ਹੋ ਜਾਣਗੇ।
ਨੈਕਸਟ ਡੇਟ ਸਰ ਦੱਸ ਦਿਓ, 11।
11 ਤਰੀਕ, 11 ਅਪ੍ਰੈਲ, ਸਵੇਰੇ 10 ਵਜੇ।